ਖੇਡ kabaddi ਦਾ ਅੱਖਾਂ ਦਾ ਪੈਰ, ਬੱਲੇ ਬੱਲੇ ਹੋ ਗਈ। ਆ ਤੇਰੀ ਸੇ ਆ ਕਮਾਲ ਦਾ kabaddi ਖਿਡਾਰੀ ਉਲਟਾ।
ਲੱਗਦਾ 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 ਸ਼ੰਕਰ ਸ਼ੰਕਰ ਦੇ।
ਹਰ ਬੱਲੇ ਹੁਲਾਰੇ ਹੁੰਦੇ ਆ। ਆਰੋ ਚਵੇਲ kabaddi ਪਾਉਣ ਦੇ ਵਾਸਤੇ ਵਾਧਾ ਹੋਇਆ kabaddi ਖਿਡਾਰੀ, ਬੱਲੇ ਬੱਲੇ ਹੋਈ ਪਈ ਆ। ਦੂਸਰੇ ਪਾਸੇ ਗੋਲਡਨ ਬੁਆਏ, ਖੇਡ kabaddi ਦਾ ਅੱਖਾਂ ਦਾ ਪੈਰ, ਬੱਲੇ ਬੱਲੇ ਹੋ ਗਈ। ਆ ਤੇਰੀ ਸੇ ਆ ਕਮਾਲ ਦਾ kabaddi ਖਿਡਾਰੀ ਉਲਟਾ।
ਧੰਨਵਾਦ ਜੀ। ਲਓ ਅਗਲੀ kabaddi ਇਸ ਸਮੇਂ ਖੇਡ ਮੈਦਾਨ ਦੇ ਵਿੱਚ।
ਇੱਕ ਮਿੰਟ ਲੱਕੇ ਭਾਈ ਕੋ ਇੱਕ ਮਿੰਟ ਚਾਹਲ ਸਾਹਿਬ, ਇੱਕ ਦਰਸ਼ਕਾਂ ਤੋਂ ਮੈਂ ਤਾੜੀ ਦੇ ਰੂਪ ਵਿੱਚ ਤੁਹਾਡੇ ਤੋਂ ਸਹਿਯੋਗ ਮੰਗਣਾ। ਇੱਕ ਵਾਰੀ ਜਿਹੜੀ National Kabaddi Association of Canada, ਉਹਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ। ਉਹਨਾਂ ਦੇ ਕੰਪਨੀ ਸਮੁੱਚੀ ਫੈਡਰੇਸ਼ਨ ਨੂੰ ਔਰ ਸੈਲੂਟ ਕਰਦੇ ਹਾਂ ਅਸੀਂ। ਦਰਸ਼ਕ ਵੀਰਿਓ, ਇੱਕ ਵਾਰੀ ਵਾਅਦਾ ਕਰ ਦਿਓ ਕਿ ਦੂਜਾ ਮੈਚ ਜਿਹੜਾ ਹੈ ਉਹ ਵੇਖ ਕੇ ਜਾਣਾ ਆ। ਇੱਕ ਵਾਰੀ ਤਾੜੀਆਂ ਮਾਰ ਦਿਓ।
ਆ ਜ਼ੋਰਦਾਰ ਤਾੜੀਆਂ।
ਵੀਰ ਵੀ ਪਿਆਰ ਕਰਨਗੇ, ਤੁਸੀਂ ਵੇਖਿਓ ਜਿਹੜਾ ਐਂਡ ਵਾਲਾ ਮੈਚ ਆ। ਦਰਸ਼ਕੋ, ਅੱਜ ਆਪਾਂ ਜਾਣਾ ਨਹੀਂ, ਸਾਰੇ ਮੈਚ ਭੁਗਤਾ ਕੇ ਹੀ ਚੱਲਾਂਗੇ ਆਪਾਂ ਇਕੱਠੇ ਸਾਰੇ। ਉਹ ਉਹਦੇ ਵਾਅਦਾ ਕਰਤਾ ਹੱਥ, ਕਿਆ ਬਾਤ ਹੈ, ਸਿੱਧਦਾ ਤੁਹਾਨੂੰ ਸਾਰੇ ਭਰਾਵਾਂ ਨੂੰ।
ਅੰਮ੍ਰਿਤ, ਵਾਹ ਜੀ ਵਾਹ, ਬਹੁਤ ਧੰਨਵਾਦ ਹੁੰਦਾ ਸਾਹਿਬ।
Thank you.
ਅੰਮ੍ਰਿਤ ਨਾਥ ਦੀ kabaddi ਆ। ਅਰਸ਼ਿਆ ਇਸ ਸਮੇਂ ਮਹਿਤੋ ਤੇ ਇੱਕ ਵਾਰੀ ਫੇਰ ਆ ਤਗੜਾ ਜੱਫਾ ਲਾਉਣ ਦੀ ਕੋਸ਼ਿਸ਼ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ ਇਹ ਸੀਹਾਂ ਦੋਦ ਵਾਲਾ ਅੰਮ੍ਰਿਤ ਨਾਥ ਦੇ ਪੁਆਇੰਟ ਐਵਨਸਫੋਰਡ kabaddi ਕਲੱਬ ਲਈ ਇੱਕ ਅੰਕ ਦਾ ਵਾਧਾ।
ਆਰੋ ਚਵੇਲ ਆ ਗਿਆ kabaddi ਪਾਉਣ ਦੇ ਲਈ। ਆਰੋ ਚਵੇਲ ਆ ਮੈਦਾਨ ਦੇ ਵਿੱਚ kabaddi ਦੇ ਹੁੰਦਲ ਸਾਹਿਬ, ਬਹੁਤ ਮੁਬਾਰਕਬਾਦ ਹੈ ਸਾਰੀ ਯੂਥ ਕਲੱਬ ਨੂੰ। ਲਾ ਇਧਰ ਪਾਸੇ ਕੋਸ਼ਿਸ਼ ਆ, ਕੋਸ਼ਿਸ਼ ਕਰਦਾ ਹੋਇਆ ਕੌਣ? ਗੋਲਡਨ ਬੁਆਏ ਖੇਡ kabaddi ਦਾ ਫੜਿਆ ਗੁੱਟ, ਵੱਜ ਗਈ ਕੈਂਚੀ। kabaddi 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 kabaddi. ਆ ਕਮਾਲ, ਕਮਾਲ ਹੁੰਦੀ ਹੋਈ, ਆ ਕਮਾਲ ਹੁੰਦੀ ਹੋਈ। ਇਹ ਨੇ ਬਹੁਤ ਬਹੁਤ ਧੰਨਵਾਦ ਹੈ ਸਾਡੇ ਸਤਿਕਾਰਯੋਗ, ਬਹੁਤ ਹੀ ਸਤਿਕਾਰਯੋਗ ਊਧਮ ਸਿੰਘ ਜੀ ਹੁੰਦਲ ਸਾਹਿਬ।
ਬਈ ਜਿਹਨੇ ਹੁਣੇ ਸਟਾਪ ਲਾਇਆ, $50 ਦਿੰਦੇ ਨੇ ਮੇਰੇ ਛੋਟੇ ਭਾਈ, $50।
ਹਾਂ, ਆ ਇਧਰਲੇ ਪਾਸੇ ਆ ਨੌਜਵਾਨ ਦੀ ਉਂਗਲ।
ਓ ਇੱਕ ਵਾਰੀ ਤਾੜੀ।
ਲੋ ਤਾੜੀ ਮਾਰ ਦਿਓ। ਇਹ ਮੈਕਸੀਕਨ ਮੂਲ ਦਾ ਤੇ ਦੁੱਗਿਆਂ ਵਾਲਾ ਆ ਦੁੱਗ ਦੁੱਗ ਕਰਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ। ਇੱਕ ਪਾਸੇ kabaddi ਦਾ ਪ੍ਰਿੰਸ ਹੈ ਤੇ ਸੁਲੱਖਣ ਸਿੰਘ ਇੱਕ ਅੰਕ ਦਾ ਵਾਧਾ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ।
ਕਹਿੰਦੇ ਵੀ ਆਪਾਂ ਸਪਾਂਸਰ ਦਾ ਹੀ ਬੋਲ ਸਕਦੇ ਆ। ਸੋ ਸਪਾਈਸ ਮੀਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਯੈਰੋ ਦੀ ਰੇਟ ਤੇ $100 ਹੋਊਗਾ, ਸਪਾਈਸ ਮੀਟ ਵਾਲਿਆਂ ਦਾ ਧੰਨਵਾਦ। ਲਓ kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਕੌਣ ਆਹ ਹੈ? ਨੌਜਵਾਨ ਛੋਟਾ ਨਾਥ ਕਹਿੰਦੇ ਪਿਆਰ ਦੇ ਨਾਲ ਦਾ ਅੰਮ੍ਰਿਤ ਨਾਮ। ਮੈਦਾਨ ਦੇ ਵਿੱਚ ਪਈ ਹੋਈ kabaddi ਇਸ ਖਿਡਾਰੀ ਦੀ, ਲੱਖ ਲੱਖ ਦੀ kabaddi ਦੇ ਕੱਲੇ ਕੱਲੇ ਦਾ ਜੱਫਾ। ਐਨ ਹੁੱਲੇ ਹੁਲਾਰੇ ਹੁੰਦੇ ਹੋਏ ਅੱਗੇ ਵੱਧ ਕੇ ਕੀਤਾ ਗਿਆ ਹਮਲਾ ਇਸ ਖਿਡਾਰੀ ਦਾ। ਕਈ ਖੇਡਣ ਸ਼ੌਕ ਨੂੰ, ਕਈ ਮਾਰੇ ਰੋਟੀ ਦੇ, ਕਈ ਕਰ ਕਰ ਮਿਹਨਤਾਂ ਬਣ ਗਏ ਖਿਡਾਰੀ ਚੋਟੀ ਦੇ। ਆਹ ਕਈ ਵਿੱਚ ਮੈਦਾਨੇ ਜ਼ੋਰ ਦਿਖਾਉਂਦੇ ਨਰੋਈ ਹੱਡੀ ਦਾ। ਉਹ ਬੰਦਾ ਕੌਡੀ ਤੋਂ ਹੀਰਾ ਬਣ ਜਾ, ਜਿਹਨੂੰ ਲੱਗ ਜੇ ਇਸ਼ਕ kabaddi ਦਾ। ਆਹ ਬੰਦਾ ਕੌਡੀ ਤੋਂ ਹੀਰਾ ਬਣ ਜਾ।
ਦੂਸਰੇ ਦੀਆਂ ਕਬੱਡੀਆਂ ਹੁੰਦਲ ਸਾਹਿਬ ਇਸ ਸਮੇਂ ਲੱਗਦਾ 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 ਸ਼ੰਕਰ, ਸ਼ੰਕਰ ਦੇ ਦੂਸਰੇ ਪਾਸੇ ਅਮਨ ਦਿਓਰੇ ਵਾਲਾ। ਤਾੜੀ ਤਾੜੀ ਤਾੜੀ, ਜੱਫਾ kabaddi ਗਰਾਊਂਡ ਫੈਸਲੇ ਇਸ ਸਮੇਂ ਕੜੀ ਦੀ ਸੂਈ। ਓ ਸ਼ਾਨਦਾਰ ਜੱਫਾ ਲੱਗ ਗਿਆ। ਓ ਮੈਚ ਨੈਕ ਟੂ ਨੈਕ ਵਾਲੀ ਫਾਈਟ ਹੋ ਗਈ।
ਭੁੱਲਰ ਸਮੂਹ, ਭੁੱਲਰ ਪਰਿਵਾਰ, ਭੁੱਲਰ ਬ੍ਰਦਰਜ਼, ਭੁੱਲਰ ਅਖਾੜਾ ਧੰਨਵਾਦ ਕਰਦੇ ਹਾਂ ਸਮੁੱਚੀ ਕਮੇਟੀ ਦੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਦੇਖੋ ਆ ਲੱਗਦਾ ਹੋਇਆ ਤਗੜਾ ਜੱਫਾ ਕਿ ਰੇਡਾਂ ਭਾਵੇਂ ਲੱਖ ਪੈਂਦੀ ਆ, ਆ ਗੱਲ ਜੱਫਿਆਂ ਦੇ ਮੁੱਕਣੀ। ਇਹ ਮਨੀਸ਼ ਆ ਬਾਹੂ ਅਕਬਰਪੁਰ ਵਾਲਾ, ਸ਼ੀਲੂ ਦਾ ਵੀਰ ਇਸ ਸਮੇਂ ਲਾ ਤਗੜਾ ਜੱਫਾ। kabaddi ਛੰਨਾ ਵਾਲੇ ਭੂਰੀ ਦੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਪਈ ਹੋਈ, ਹਲਕਾ ਟੱਚ ਇਹ ਆ ਸ਼ਾਕੇ ਜਲਪੁਰ ਨੂੰ ਕਰਕੇ ਇੱਕ ਆਹ ਵੱਜਦੀ ਆ ਥਾਪੀ। ਵੱਡਾ ਜਿਹੜਾ ਮੇਲਾ ਰਣਬੀਰ ਸਿੰਘ ਜੀ ਨਿੱਝਰ ਸਾਹਿਬ ਦਾ ਧੰਨਵਾਦ। ਲਓ ਮੈਕਸੀਕਨ ਮੂਲ ਦਾ ਸੁਲੱਖਣ ਸਿੰਘ ਇਸ ਸਮੇਂ kabaddi, ਆ kabaddi, ਆ ਜੱਗਾ, ਇਹ ਚਿੱਟੀ ਵਾਲਾ, ਆ ਜੱਗਾ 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 ਦੇ ਸੁਲੱਖਣ, ਆ ਸੁਲੱਖਣ, ਆ ਜੱਗਾ ਹੁੱਲੇ ਲਾਰੇ ਦਰਸ਼ਕਾਂ ਦੇ ਵਿੱਚ। kabaddi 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 kabaddi, ਆ kabaddi ਵੱਖਣ ਲਈ ਕਰ ਦਿਓ ਗੱਲ।
ਆਓ ਜੱਗਾ, ਆ ਕਮਾਲ ਕਰਦਾ ਹੈ ਮੁੰਡਾ, ਆ ਕਮਾਲ ਕਰਦਾ ਹੈ ਮੁੰਡਾ।